ਕਬੀਰ ਜਬ ਹਮ ਆਏ ਜਗਤ ਮੈਂ, ਜਗ ਹਸੇ ਹਮ ਰੋਏ। ਐਸੀ ਕਰਨੀ ਕਰ ਚਲੇ, ਹਮ ਹਸੇ ਜਗ ਰੋਏ। ਕਬੀਰ ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨਾ ਮੀਤ। ਚਾਲੇ ਥੇ ਹਰ ਮਿਲਣ ਕੋ, ਬੀਚੇ ਅਟਕਿਓ ਮੀਚ। ਗੁਰੂ ਕਬੀਰ ਮਹਾਰਾਜ ਜੀ ਦੀ ਬਾਣੀ, ਇਹ ਸ਼ਲੋਕ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਬਾਣੀ ਦੇ ਵਿੱਚ ਦਰਜ ਹੈ। ਐਸੇ ਕ੍ਰਾਂਤੀਕਾਰੀ ਰਹਿਬਰ ਗੁਰੂ ਕਬੀਰ ਜੀ ਮਹਾਰਾਜ ਹੋਏ ਹਨ, ਜਿਨ੍ਹਾਂ ਨੇ ਦੁਨੀਆ ਨੂੰ ਜਾਗਰਤ ਕਰਿਆ, ਬਾਣੀ ਉਚਾਰਨ ਕੀਤੀ, ਬਾਣੀ ਰਾਹੀਂ ਸੰਗਤਾਂ ਨੂੰ ਉਪਦੇਸ਼ ਕਰਦੇ ਹਨ। ਕਬੀਰ ਜਬ ਹਮ ਆਏ ਜਗਤ ਮੇ, ਸੰਸਾਰ ਤੇ ਮਨੁੱਖ ਜਨਮ ਲੈਂਦਾ ਹੈ, ਪ੍ਰਾਣੀ ਜਨਮ ਲੈਂਦਾ ਹੈ ਤੇ ਜਿਸ ਵੇਲੇ ਜਨਮ ਲੈਂਦਾ ਹੈ ਤੇ ਬਿਲਕਦਾ ਹੈ, ਰੋਂਦਾ ਹੈ, ਉਸ ਮਾਲਕ ਨੂੰ ਕਹਿੰਦਾ ਵੀ ਸੰਸਾਰ ਤੇ ਸਾਨੂੰ ਭੇਜ ਦੇ ਤੇ ਉੱਥੇ ਅਸੀਂ ਸੰਸਾਰ ਜਾ ਕੇ ਦੇਖੀਏ। ਸੰਸਾਰ 'ਤੇ ਜਾਣਾ ਚਾਹੁੰਦਾ ਹੈ, ਮਨੁੱਖ ਜਾਮਾ ਪ੍ਰਾਪਤ ਕਰਨਾ ਚਾਹੁੰਦਾ। ਜਬ ਹਮ ਆਏ ਜਗਤ ਮੇ, ਜਗ ਹਸੇ ਹਮ ਰੋਏ। ਜਗਤ ਵਿੱਚ ਖੁਸ਼ੀਆਂ ਹੋਈਆਂ ਕਿ ਬਾਲਕ ਨੇ ਜਨਮ ਲਿਆ ਤੇ ਸਭ ਨੇ ਖੁਸ਼ੀਆਂ ਮਨਾਈਆਂ। ਜਬ ਹਮ ਆਏ ਜਗਤ ਮੇ, ਜਗ ਹਸੇ ਹਮ ਰੋਏ। ਤੇ ਬਚਪਨ ਬੱਚੇ ਦੇ ਰੂਪ ਵਿੱਚ ਜਦੋਂ ਜਨਮ ਹੋਇਆ ਤੇ ਇਹ ਤਾਂ ਸਭ ਨੂੰ ਪਤਾ ਹੈ, ਬੱਚਾ ਜਦੋਂ ਜਨਮ ਲੈਂਦਾ ਹੈ ਰੋਂਦਾ ਹੈ ਤੇ ਉਹਦੇ ਰੋਣੇ ਦਾ ਕਾਰਨ ਹੁੰਦਾ ਹੈ, ਬਹੁਤ ਸਾਰੇ ਕਾਰਨ ਹਨ।
ਤੇ ਗੁਰੂ ਮਹਾਰਾਜ ਜੀ ਜਦੋਂ ਦੁਨੀਆ ਤੇ ਪ੍ਰਕਾਸ਼ ਲਿਆ, ਜਨਮ ਧਾਰਿਆ, ਉਸ ਵੇਲੇ ਬਹੁਤ ਹੀ ਹਾਲਾਤ ਇਸ ਤਰ੍ਹਾਂ ਦੇ ਸੀਗੇ। ਦੁਨੀਆ, ਇਹ ਲੋਕ ਵਹਿਮਾਂ ਭਰਮਾਂ ਦੇ ਵਿੱਚ ਐਸੇ ਫਸੇ ਹੋਏ ਸਨ ਤੇ ਭਗਤੀ ਦਾ ਯੁੱਗ ਸੀਗਾ ਤੇ ਭਗਤੀ ਮਾਰਗ ਜਿਹੜਾ ਮਾਰਗ ਤੇ ਚੱਲਦਾ ਸੀ, ਐਸੇ ਪ੍ਰਾਣੀਆਂ ਨੂੰ ਭਗਤੀ ਤੇ ਚੱਲਣ ਦੀ ਮਨਾਹੀ ਸੀਗੀ। ਤੇ ਜਿਸ ਵੇਲੇ ਗੁਰੂ ਕਬੀਰ ਮਹਾਰਾਜ ਜੀ ਨੇ ਪ੍ਰਕਾਸ਼ ਧਾਰਿਆ ਤੇ ਉਹ ਜਾਗਰਤ ਕਰਦੇ ਹੋਏ ਸਮਝਾਉਣਾ ਕਰਦੇ ਹਨ, ਐਸਾ ਗਿਆਨ ਬਖਸ਼ਿਸ਼ ਕਰਦੇ ਹਨ ਕਿ ਜਬ ਹਮ ਆਏ ਜਗਤ ਮੇਂ, ਜਗ ਹਸੇ ਹਮ ਰੋਏ। ਤੇ ਐਸਾ ਜਨਮ ਦਾ ਸਮਾਂ ਉਹਨਾਂ ਦਾ ਸੀਗਾ ਤੇ ਬੜੀ ਹੀ ਗੰਭੀਰ ਸਮੱਸਿਆ ਦੇ ਵਿੱਚੋਂ ਉਹ ਸਮਾਂ ਨਿਕਲਿਆ ਜਦੋਂ ਉਹਨਾਂ ਦਾ ਜਨਮ ਹੋਇਆ। ਤੇ ਅੱਗੇ ਦੱਸਦੇ ਹਨ, ਐਸੀ ਕਰਨੀ ਕਰ ਚਲੇ, ਹਮ ਹਸੇ ਜਗ ਰੋਏ। ਤੇ ਦੁਨੀਆ ਤੇ ਉਹਨਾਂ ਨੇ ਐਸੀ ਕੌਤਕ ਕਰੇ, ਐਸੀ ਲੀਲਾ ਰਚੀ, ਉਸ ਮਾਲਕ ਪਰਮਾਤਮਾ ਦਾ ਨਾਮ ਜਪਿਆ ਤੇ ਨਵਾਂ ਨਾਮ ਜਪ ਕੇ ਦੁਨੀਆ ਨੂੰ ਤਾਰਿਆ, ਨਾਮ ਜਪਿਆ, ਜਪਾਇਆ ਤੇ ਉਸ ਮਾਲਕ ਦੇ ਦਰਸ਼ਨ ਕੀਤੇ ਔਰ ਗਿਆਨ ਕਰਾਇਆ ਕਿ ਉਹ ਪਰਮਾਤਮਾ ਇਸ ਜਾਮੇ ਦੇ ਵਿੱਚ ਹੀ ਉਹਦੀ ਪ੍ਰਾਪਤੀ ਹੁੰਦੀ ਹੈ। ਤੇ ਜੇ ਜੀਵਨ ਸੁਧਰਨਾ ਆ, ਸੁਧਾਰਨਾ ਹੈ, ਤੇ ਉਹ ਮਾਲਕ ਦੇ ਚਰਨਾਂ ਦੇ ਨਾਲ ਜੁੜ ਕੇ ਹੀ, ਨਾਮ ਜਪ ਕੇ, ਭਗਤੀ ਦੇ ਮਾਰਗ ਤੇ ਚੱਲ ਕੇ, ਭਗਤੀ ਕਰਕੇ ਹੀ, ਉਸ ਨੂੰ ਜਾਪ ਕਰਕੇ ਹੀ ਇਹ ਜੀਵਨ ਦਾ ਲਾਹਾ ਹੈ, ਤਦ ਹੀ ਸਫਲ ਹੋਣਾ ਹੈ। ਤੇ ਉਹਨਾਂ ਨੇ ਨਾਮ ਜਪਿਆ, ਦੁਨੀਆ ਨੂੰ ਐਸਾ ਸੁਨੇਹਾ ਦਿੱਤਾ, ਐਸਾ ਉਹਨਾਂ ਨੇ ਜਿਹੜੇ ਲੋਕ ਇਹ ਸੰਸਾਰ ਐਸਾ ਵਹਿਮਾਂ ਭਰਮਾਂ ਦੇ ਵਿੱਚ ਸੀਗਾ ਤੇ ਲੋਕਾਂ ਨੂੰ ਜਾਗਰਤ ਕਰਦੇ ਹੋਏ ਪਰਉਪਕਾਰ ਕੀਤੇ ਤੇ ਉਸ ਮਾਲਕ ਦੀ ਆਰਾਧਨਾ ਕੀਤੀ ਤੇ ਐਸਾ ਜੀਵਨ ਦੁਨੀਆ ਤੋਂ ਉੱਚ ਉੱਚ ਪਦਵੀ ਪ੍ਰਾਪਤ ਹੋਈ ਹੈ। ਕਿੱਦਾਂ ਹੋਈ ਹੈ? ਨਾਮ ਜਪ ਕੇ। ਅੱਜ ਉਹਨਾਂ ਦਾ ਦੁਨੀਆ ਤੇ ਨਾਮ ਆ। ਉਹ ਸਟਾਰ ਵਾਂਗੂ ਦੁਨੀਆ ਤੇ ਉਹ ਸੱਚਖੰਡ ਦੇ ਵਾਸੀ, ਸੱਚਖੰਡ ਦੇ ਮਾਲਕ ਹੋਏ, ਉਹ ਦੁਨੀਆ ਨੂੰ ਤਾਰਿਆ, ਨਾਮ ਜਪਾਇਆ। ਅੱਗੇ ਬਾਣੀ ਰਾਹੀਂ ਮਹਾਰਾਜ ਦੱਸਦੇ ਹਨ, ਕਬੀਰ ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨਾ ਮੀਤ। ਵੀ ਬੰਦਾ ਇੱਧਰਲਾ ਆਲੇ ਦੁਆਲੇ ਦੇ ਇੰਨਾ ਸਾਜ਼ੋ ਸਮਾਨ ਬੜਾ ਕੁਛ ਜ਼ਿੰਦਗੀ ਦੇ ਵਿੱਚ ਬਣਾਉਂਦਾ ਆ ਤੇ ਉਹਨੂੰ ਕੁਛ ਸ਼ਕਤੀਆਂ ਮਿਲ ਜਾਂਦੀਆਂ ਆ ਤੇ ਉਹਨੂੰ ਬਹੁਤ ਸਾਰੇ ਲੋਕ ਉਹਦੇ ਨਾਲ ਜੁੜ ਜਾਂਦੇ ਆ ਤੇ ਉਹ ਆਪਣੇ ਧਾਰਮਿਕ ਲਿਹਾਜ਼ੇ ਦੇ ਨਾਲ ਬਹੁਤ ਉਹ ਤਰੱਕੀ ਕਰ ਜਾਂਦਾ। ਤੇ ਬੰਦਾ ਜਦੋਂ ਤਰੱਕੀ ਕਰਦਾ ਤੇ ਬਹੁਤ ਸਾਰੇ ਲੋਕਾਂ ਨੂੰ, ਜੀਵਾਂ ਨੂੰ ਆਪਣੇ ਨਾਲ ਜੋੜ ਲੈਂਦਾ ਆ, ਬਹੁਤ ਸਿੱਖ ਸੇਵਕ ਬਣਾ ਲੈਂਦਾ ਆ। ਜਦੋਂ ਬਹੁਤੇ ਸਿੱਖ ਸੇਵਕ ਬਣਾ ਲੈਂਦਾ ਤੇ ਫਿਰ ਉਹਨਾਂ ਦੇ ਵਿੱਚ ਉਲਝ ਜਾਂਦਾ, ਉਲਝ ਜਾਂਦਾ ਤੇ ਜਿਸ ਮਕਸਦ ਨੂੰ ਉਹ ਤੁਰਿਆ ਸੀ, ਚੱਲਿਆ ਸੀ, ਮਾਲਕ ਨੂੰ ਮਿਲਣਾ ਸੀ, ਉਹਦੀ ਭਗਤੀ ਕਰਨੀ ਸੀ, ਪਰ ਉਹ ਨਾਮ ਤਾਂ ਜਪ ਹੀ ਨਹੀਂ ਸਕਿਆ, ਭਗਤੀ ਤਾਂ ਕਰ ਹੀ ਨਹੀਂ ਸਕੀ, ਐਸਾ ਉਲਝ ਗਿਆ। ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨਾ ਮੀਤ। ਉਸ ਪ੍ਰਭੂ ਨੂੰ ਕੇਸੋ, ਪਰ ਪ੍ਰਭੂ ਦਾ ਨਾਮ ਆ, ਉਸ ਨੂੰ ਇਸ ਨਾਮ ਦੇ ਨਾਲ ਵੀ ਪੁਕਾਰਿਆ ਜਾਂਦਾ ਹੈ। ਤੇ ਉਹਦੇ ਨਾਲ ਪ੍ਰੀਤ ਤਾਂ ਕਰੀ ਨਹੀਂ, ਉਹ ਤੋਂ ਦੂਰ ਹੋ ਗਿਆ, ਮਾਲਕ ਦੀ ਬੰਦਗੀ ਤੋਂ ਦੂਰ ਹੋ ਗਿਆ ਤੇ ਐਸਾ ਉਲਝਣ 'ਚ ਫਸ ਗਿਆ ਤੇ ਉਹ ਰੱਬ ਤੋਂ ਦੂਰ ਹੋ ਗਿਆ। ਕੇਸੋ ਕੀਓ ਨਾ ਮੀਤ, ਬਹੁਤੇ ਮਿੱਤਰ ਸੇਵਕ ਸਿੱਖ ਸਾਕਾ ਬਹੁਤੇ ਬਣਾ ਲਏ, ਤਾਂ ਬਸ ਉਹਨਾਂ ਦੇ ਵਿੱਚ ਰੁੱਝ ਗਿਆ, ਉਲਝ ਗਿਆ। ਕੇਸੋ ਕੀਓ ਨਾ ਮੀਤ, ਚਾਲੇ ਥੇ ਹਰ ਮਿਲਣ ਕੋ, ਵਿਚੇ ਅਟਕਿਓ ਮੀਤ। ਵੀ ਉਸ ਪ੍ਰਭੂ ਨੂੰ ਮਿਲਣਾ ਸੀ, ਚੱਲੇ ਸੀ, ਤੁਰੇ ਸੀਗੇ। ਜੋ ਸਾਧੂ ਸੰਤਾਂ ਨੇ ਮਾਰਗ ਦੱਸਿਆ, ਗੁਰੂ ਕਬੀਰ ਮਹਾਰਾਜ ਜੀ ਬਾਣੀ ਰਾਹੀਂ ਇਹ ਦੱਸਦੇ ਹਨ ਕਿ ਬਾਣੀ ਜਪ ਕੇ, ਨਾਮ ਜਪ ਕੇ ਹੀ ਉਸ ਮਾਲਕ ਨੂੰ ਮਿਲਿਆ ਜਾ ਸਕਦਾ, ਤਦ ਹੀ ਸਾਡੀ ਮੋਕਸ਼ ਦਾ ਦੁਆਰਾ ਸਾਨੂੰ ਮਿਲਣਾ ਹੈ, ਮੁਕਤੀ ਪ੍ਰਾਪਤ ਹੋਣੀ ਹੈ ਤੇ ਹੋਣੀ ਉਹ ਮਾਲਕ ਦੀ ਬੰਦਗੀ ਕਰਕੇ ਹੋਣੀ ਹੈ। ਉਹ ਕੇਸੋ ਕੀਓ ਨ ਮੀਤ, ਚਾਲੇ ਥੇ ਹਰ ਮਿਲਣ ਕੋ। ਉਦੋਂ ਹਰੀ ਨੂੰ, ਭਗਵਾਨ ਨੂੰ ਮਿਲਣ ਚੱਲੇ ਸੀ ਤਾਂ ਫਿਰ ਵਿੱਚੇ ਜੀਵ ਬੰਦਾ ਰੁਕ ਜਾਂਦਾ, ਐਸੀਆਂ ਅਟਕਣਾਂ ਆਉਂਦੀਆਂ, ਰੁਕਾਵਟਾਂ ਆਉਂਦੀਆਂ ਤੇ ਉਹ ਮਾਲਕ ਦੀ ਬੰਦਗੀ ਕਰਦਾ ਆ। ਬੰਦਗੀ ਦੇ ਵਿੱਚ ਵੀ ਉਹਨੂੰ ਬਹੁਤ ਮੁਸ਼ਕਲਾਂ ਆਉਂਦੀਆਂ ਤੇ ਵਿੱਚੇ ਅਟਕੇ ਮੀਚ, ਉਹ ਵਿੱਚੇ ਹੀ ਰਹਿ ਜਾਂਦਾ। ਜਿੱਥੇ ਆਪਾਂ ਉੱਥੇ ਮੰਜ਼ਿਲ ਪ੍ਰਾਪਤ ਕਰਨੀ, ਪਹੁੰਚਣਾ ਆ ਤੇ ਉਹ ਜਿਹੜਾ ਸਫ਼ਰ ਤੈਅ ਕਰਨਾ ਹੈ ਤੇ ਇੱਕ ਮੰਜ਼ਿਲ ਸਰ ਕਰਨਾ, ਦੂਜੀ ਸਰ ਕਰਨੀ, ਫਿਰ ਤੀਜੀ, ਫਿਰ ਚੌਥੀ ਮੰਜ਼ਿਲ 'ਤੇ ਇਹ ਬੰਦਾ ਪਹੁੰਚਦਾ ਤੇ ਮੁਕਤੀ ਦੇ ਦੁਆਰੇ 'ਤੇ ਪਹੁੰਚਦਾ। ਮੁਕਤੀ ਦਾ ਪਦਾਰਥ ਜਿਹੜਾ ਆ, ਉਹ ਭਗਵਾਨ ਦੇ ਹੱਥ ਹੈ। ਇਨਸਾਨ ਨੇ ਬੰਦਾ ਜੋ ਕਰਮ ਕਰਦਾ ਹੈ, ਉਹਦਾ ਫਲ ਉਹ ਪਰਮਾਤਮਾ ਨੇ ਦੇਣਾ ਹੈ। ਜੇ ਪ੍ਰਭੂ ਅੱਛੇ ਕੰਮ ਪਰਮਾਤਮਾ ਦੇ ਹੁਕਮ ਅਨੁਸਾਰ ਅੱਛੇ ਕਰਮ ਕਰਦਾ ਹੈ, ਸ਼ੁਭ ਕਰਮ ਕਰਦਾ ਹੈ, ਆਪਣੇ ਜੀਵਨ ਨੂੰ ਨਿਰਮਲ ਬਿਰਤੀ ਦੇ ਨਾਲ ਚਲਾਉਂਦਾ ਹੈ ਔਰ ਦੁਨੀਆ ਨੂੰ ਵੀ ਰੱਬ ਦੇ ਨਾਲ ਜੋੜਦਾ ਹੈ, ਨਾਮ ਦੇ ਨਾਲ ਜੋੜਦਾ ਹੈ, ਭਲੇ ਭਲੇ ਕਰਮ ਕਰਦਾ ਹੈ, ਆਪਣੇ ਜੀਵਨ ਨੂੰ ਸਫਲ ਕਰਦਾ ਹੈ ਤੇ ਉਹ ਆਪਣੇ ਮੁਕਾਮ ਤੇ ਪਹੁੰਚ ਜਾਂਦਾ ਹੈ। ਜਿਵੇਂ ਗੁਰੂ ਕਬੀਰ ਮਹਾਰਾਜ ਜੀ ਨੇ ਬੰਦਗੀ ਕੀਤੀ, ਨਾਮ ਜਪਿਆ, ਸਿਮਰਨ ਕੀਤਾ ਔਰ ਦੁਨੀਆ ਨੂੰ ਨਾਮ ਜਪਾਇਆ ਤੇ ਉਸ ਮਾਲਕ ਨਾਲ ਜੋੜਿਆ, ਗਿਆਨ ਕਰਾਇਆ, ਜੋ ਬਾਣੀ ਰਾਹੀਂ ਇਸ ਸ਼ਲੋਕ ਰਾਹੀਂ ਸੰਗਤਾਂ ਨੂੰ ਬਿਆਨ ਕਰਦੇ ਹਨ, ਸੰਬੋਧਨ ਕਰਦੇ ਹਨ ਕਿ ਭਲੇ ਲੋਕੋ, ਜੇ ਮੁਕਤੀ ਦਾ ਪਦਾਰਥ ਪਾਉਣਾ ਹੈ, ਜੇ ਜੀਵਨ ਸਫਲਾ ਕਰਨਾ ਹੈ ਤੇ ਇਸ ਸੱਚ ਦੇ ਰਾਹ ਤੇ ਚੱਲ ਕੇ ਹੀ, ਪ੍ਰਭੂ ਬੰਦਗੀ ਦੇ ਨਾਲ ਜੁੜ ਕੇ ਹੀ ਅਸੀਂ ਆਪਣਾ ਜੀਵਨ ਸਫਲ ਕਰ ਸਕਦੇ ਹਾਂ। ਨਾਮ ਦੇ ਨਾਲ ਜੁੜ ਕੇ ਹੀ ਤੇ ਹੀ ਅਸੀਂ ਆਪਣਾ ਜੀਵਨ ਸਫਲਾ ਕਰ ਸਕਦੇ ਹਾਂ।